ਰਾਤ ਐਸਚ ਨੂੰ ਫੋਨ ਲਾਇਆ ਜਦੋਂ ਸਾਡੀ ਗੱਲ ਹੋ ਗਈ ਵੀ ਅਸੀਂ ਕੱਲ ਨੂੰ ਧਰਨਾ ਲਾਉਣਾ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਗੱਲ ਕਰਨ ਦਾ ਅੱਛਾ ਜਿਹੜੇ ਐਸਈ ਕੋਲੇ ਕੇਸ ਸੀਗਾ ਉਹਨੂੰ ਫੋਨ ਲਾਇਆ ਉਹ ਘਰ ਦੇ ਨੂੰ ਕਹਿੰਦਾ ਵੀ ਤਿੰਨ ਦਿਨ ਸਾਡੇ ਕੋਲੇ ਟਾਈਮ ਨਹੀਂ ਵੀ ਆਪੇ ਮਜ਼ਦੂਰ ਬੰਦੇ ਆ ਪਕਾਈ ਕਰਕੇ ਸਿਸਕਾਰ ਕਰ ਦੇਣਗੇ ਤੇ ਮਗਰੋਂ ਤੁਹਾਨੂੰ ਪਤਾ ਮਗਰੋਂ ਕਾਰਵਾਈ ਕਿਹਨੇ ਕਰਨੀ ਆ ਕੋਟਕੁਪਰਾ ਰੋਡ ਦੇ ਉੱਪਰ ਚੌਂਕ ਦੇ ਵਿੱਚ ਜੈਤੋ ਮੈਂ ਖੜਾ ਤੇ ਡੈੱਡ ਬੋਡੀ ਪਈਆ ਤਿੰਨ ਦਿਨ ਹੋ ਗਏ ਇਸ ਵੀਰ ਦੀ ਮੌਤ ਹੋਈ ਨੂੰ ਪਰ ਪਤਾ ਨਹੀਂ ਕਿਉਂ ਹਰ ਵਾਰ ਕਿਸੇ ਵੀ ਕੰਮ ਨੂੰ ਜਦੋਂ ਕਰਵਾਉਣਾ ਹੋਵੇ ਤੇ ਧਰਨੇ ਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਹੋ ਗਏ ਕਿਉਂਕਿ ਮੌਤ ਹੋਈ ਨੂੰ ਤਿੰਨ ਦਿਨ ਹੋ ਗਏ ਤੇ ਐਕਸੀਡੈਂਟ ਹੋਏ ਨੂੰ 6 ਦਿਨ ਦਾ ਜਿਹੜਾ ਸਮਾਂ ਹੋ ਗਿਆ ਹੈ ਜੀ ਭਾਈ ਜੀ ਕੀ ਨਾਮ ਸੀ ਭਾਈ ਦਾ ਇਹ ਦਾ ਨਾਮ ਗੁਰਵਿੰਦਰ ਸਿੰਘ ਜੀ ਕਿਹੜਾ ਪਿੰਡ ਸੀ ਇਹਨਾਂ ਦਾ ਜੀ ਨਵਾਂ ਰੋੜੀਕਪੁਰਾ ਹਾਂਜੀ ਨਵਾਂ ਰੋੜੀਕਪੁਰਾ ਨਵਾਂ ਰੋੜੀਕਪੁਰਾ ਨਵਾਂ ਰੋੜੀਕਪੁਰਾ ਜੀ ਨਾ ਆਸ਼ੂ ਆ ਜੀ ਹਾਂਜੀ ਆਸ਼ੂ ਆ ਮੁੰਡੇ ਦਾ ਤੁਹਾਡੇ ਪਿੰਡ ਦਾ ਤੁਹਾਡੇ ਹਾਂਜੀ ਸਾਡੇ ਪਿੰਡ ਦਾ ਸਾਡਾ ਹੀ ਆ ਜੀ ਮੁੰਡਾ ਇਹਦਾ ਤੁਹਾਡਾ ਮੁੰਡਾ ਜੀ ਕਿੱਥੇ ਐਕਸੀਡੈਂਟ ਹੋਇਆ ਇਹਨਾਂ ਦਾ ਇਹ ਤਾਂ ਜੀ ਪੰਪ ਦੇ ਸਾਹਮਣੇ ਹੁੰਦਾ ਜੀ ਮੁਕਸਾ ਰੋਡ ਤੇ ਮੁਕਸਾ ਰੋਡ ਤੇ ਜੀ ਕਾਦੇ ਨਾਲ ਹੋਇਆ ਜੀ ਇਹ ਟਰਾਲੇ ਨਾਲ ਹੋਇਆ ਜੀ ਟਰੱਕ ਦੇ ਮੰਗਰੇ ਆਉਂਦਾ ਸੀਗਾ ਪਰ ਪੈਟਰੋਲ ਪਵਾ ਕੇ ਜੀ ਇਹ ਪੈਟਰੋਲ ਕਿਸੇ ਮੁੰਡੇ ਦਾ ਮੁੱਕ ਗਿਆ ਇਹ ਉਥੋਂ ਮੁੜ ਕੇ ਆਇਆ ਹਾਂ ਤੇ ਆਉਂਦੇ ਦਾ ਹੋਇਆ ਜੀ ਟਰਾਲੇ ਦੀ ਫੇਟ ਵੱਜੀ ਆ ਜੀ ਟਰਾਲੇ ਦੀ ਫੇਟ ਪਰਾਲੀ ਵਾਲੇ ਦੀ ਕਿ ਹੋਰ ਨਾ ਜੀ ਨਾ ਦਾਣੇ ਵਾਲੇ ਦੀ ਦਾਣੇ ਵਾਲਾ ਇਧਰੋਂ ਖਾਲੀ ਜਾ ਰਿਹਾ ਸੀ ਜੀ ਉਹਦੇ ਨਾਲ ਹੋਈ ਆ ਹਾਂਜੀ ਹੁਣ ਆਪਣਾ ਲਾਜ ਕਿੰਨੇ ਦਿਨ ਚੱਲੇ ਭਾਈ ਤਾਂ ਇਹ ਲਾਜ ਲਗਭਗ 4 ਦਿਨ ਚੱਲੇ ਕਿਹੜੇ ਹਸ ਚਾਰ ਪੰਜ ਦਿਨ ਅਮਜੀਤ ਇਹ ਅਮਜੀਤ ਜੀ ਕਿੰਨੀ ਉਮਰ ਸੀ ਭਾਈ ਦੀ ਇਹਦੀ ਸੀਗੀ 18 ਸਾਲ 18 ਸਾਲ ਵੇਖੋ 6 ਦਿਨ ਐਕਸੀਡੈਂਟ ਜਿਹੜਾ 2-3 ਦਿਨ ਹਸਪੀਟਲ ਵੀ ਰਿਹਾ ਬਠਿੰਡੇ ਵੀਰ ਪਰ ਵੇਖੋ ਮੌਤ ਹੋ ਗਈ ਆ ਇਲਾਜ ਦੇ ਦੌਰਾਨ ਘਰ ਦੇ ਵਿੱਚ ਕੌਣ-ਕੌਣ ਸੀ ਇਹਨਾਂ ਦੇ ਪ੍ਰਧਾਨ ਜੀ ਘਰ ਦੇ ਵਿੱਚ ਇਹੀ ਮੁੰਡਾ ਘਮਾਉਂਦਾ ਸੀਗਾ ਤੇ ਬਾਕੀ ਤਾਂ ਪਿਓ ਆ ਵਿਚਾਰੇ ਦਾ ਤੇ ਜਾਦਾ ਹੀ ਗਰੀਬੀ ਆ ਘਰ ਦੀ ਤੁਸੀਂ ਹਾਲਤ ਹੋਰ ਵੀ ਜਿਹੜੀਆਂ ਵੀ ਬਹੁਤ ਹੀ ਮੰਦੀ ਹਾਲ ਆ ਵੀ ਕਿ ਚਾਦਰਾਂ ਦੇ ਵਿਚਾਰਿਆਂ ਦੇ ਕਮਰੇ ਪਏ ਆ ਜੀ ਗਰੀਬ ਬੰਦੇ ਸੀਗੇ ਪਰ ਗਰੀਬ ਹੋਣ ਖਾਤਰ ਇਹਨਾਂ ਨੂੰ ਕਿਸੇ ਪ੍ਰਸ਼ਾਸਨ ਨੇ ਨਹੀਂ ਪੁੱਛਿਆ ਉਲਟਾ ਇਹਨਾਂ ਨੂੰ ਡਰਾਉਣ ਲੱਗ ਗਏ ਵੀ ਯਾਰ ਉਹਦੀ ਮੁੰਡੇ ਦੀ ਉਮਰ ਥੋੜੀ ਸੀ ਉਹਦਾ ਲਾਇਸੈਂਸ ਨਹੀਂ ਸੀ ਉਹਦਾ ਫਲਾਨਾ ਨਹੀਂ ਸੀ ਜੇ ਉਹਦਾ ਲਾਇਸੈਂਸ ਨਹੀਂ ਉਹਦੀ ਉਮਰ ਥੋੜੀ ਆ ਫਿਰ ਆਪਾਂ ਮਾਰਨਾ ਉਹਨੂੰ ਉਹਨੂੰ ਮਾਰ ਕੇ ਕਿਸੇ ਨੇ ਪੁੱਛਿਆ ਨਹੀਂ ਟਰਾਲੇ ਵਾਲੇ ਨੂੰ ਪਤਾ ਲੱਗ ਗਿਆ ਉਹ ਚੁੱਪ ਕਰਕੇ ਉਹਨੇ ਝੜ ਵਾਲੇ ਪੁਲ ਤੋਂ ਖੇਤਾਂ ਖੁੱਤਾਂ ਵਿੱਚ ਦੀ ਕਰਕੇ ਤੇ ਆਪਦੇ ਉੱਥੇ ਲੈ ਗਿਆ ਪੁਲਿਸ ਨੂੰ ਇਹਨਾਂ ਨੇ ਵਿਚਾਰਿਆਂ ਨੇ ਪਹੁੰਚ ਕੀਤੀ ਇਹਨਾਂ ਨੂੰ ਪੁਲਿਸ ਨੇ ਕੀ ਜਵਾਬ ਦਿੱਤਾ ਕਹਿੰਦੇ ਤੁਸੀਂ ਅਖੇ ਖੰਗਾਲੋ ਵੀਡੀਓ ਸਾਨੂੰ ਦਿਓ ਰੂਪ ਦਿਓ ਨਾਂ ਲਓ ਜੇ ਅਸੀਂ ਨਾਂ ਲੈਣੇ ਅਜੇ ਆਪਾਂ ਇੱਕ ਦੂਜੇ ਨਾਲ ਲੜਨਾ ਤੇ ਫਿਰ ਪੁਲਿਸ ਦਾ ਫਾਇਦਾ ਕੀ ਆ ਵੀ ਕਾਹਦੇ ਵਾਸਤੇ ਬੈਠੇ ਪੰਜ ਲੱਖ ਲੱਖ ਰੁਪਇਆ ਤਨਖਾਹ ਲੈਂਦੇ ਆ ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਨਾਲ ਮੁੰਡਾ ਰੋਲਦਾ ਰਿਹਾ ਕੱਲ ਵੀ ਰੋਲਾ ਪਿੰਦਾ ਰਿਹਾ ਅੱਜ ਵੀ ਹਾਰ ਕੇ ਮਜ਼ਦੂਰਾਂ ਦੀ ਇੰਨੀ ਮੰਦੀ ਹਾਲਤ ਆ ਵੀ ਜੇ ਆਪਾਂ ਸੰਘਰਸ਼ ਨਹੀਂ ਲੜਦੇ ਜੇ ਇੱਥੇ ਚੌਂਕ ਤੇ ਨਹੀਂ ਲੱਗੇ ਆਉਂਦੇ ਤੇ ਸਾਡੇ ਮਸਲੇ ਹੱਲ ਨਹੀਂ ਹੁੰਦੇ ਨਾ ਹੋਣ ਕਿਉਂਕਿ ਮਜ਼ਦੂਰ ਨੂੰ ਦੱਬਲੇ ਦੱਬੇ ਕੁਚਲੇ ਲੋਕ ਸਮਝਿਆ ਜਾਂਦਾ ਵੀ ਇਹ ਕੁਝ ਨਹੀਂ ਕਰ ਸਕਦੇ ਪਰ ਇੰਨੇ ਵੀ ਅਸੀਂ ਜਿਹੜੇ ਮਜ਼ਦੂਰ ਆ ਵਾਲੇ ਹੈਗੇ ਆ ਤੇ ਪਰ ਅਸੀਂ ਆ ਕੇ ਹਜੇ ਘੰਟੇ ਹੀ ਰੱਖਿਆ ਰਾਤ ਐਸੇ ਚ ਨੂੰ ਫੋਨ ਲਾਇਆ ਜਦੋਂ ਸਾਡੀ ਗੱਲ ਹੋ ਗਈ ਵੀ ਅਸੀਂ ਕੱਲ ਨੂੰ ਧਰਨਾ ਲਾਉਣਾ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਗੱਲ ਕਰਨ ਦਾ अच्छा ਜਿਹਨੇ ਸਹੀ ਕੋਲੇ ਕੇ ਸੀਗਾ ਉਹਨੂੰ ਫੋਨ ਲਾਇਆ ਉਹ ਘਰ ਦੇ ਨੂੰ ਕਹਿੰਦਾ ਵੀ ਤਿੰਨ ਦਿਨ ਸਾਡੇ ਕੋਲੇ ਟਾਈਮ ਨਹੀਂ ਵੀ ਆਪੇ ਮਜ਼ਦੂਰ ਬੰਦੇ ਆ ਪਕਾਈ ਕਰਕੇ ਸਿਸਕਾਰ ਕਰ ਦੇਣਗੇ ਤੇ ਮਗਰੋਂ ਤੁਹਾਨੂੰ ਪਤਾ ਮਗਰੋਂ ਕਾਰਵਾਈ ਕਿਹਨੇ ਕਰਨੀ ਆ ਮਗਰੋਂ ਤਾਂ ਪਹਿਲਾਂ ਗੋਗਲੀਆਂ ਤਾਂ ਮਿੱਟੀ ਝੜੀ ਜਾਂਦੇ ਤੇ ਮਗਰੋਂ ਤਾਂ ਕਿਹਨੇ ਕਰਨੀ ਸੀ ਆ ਕੇ ਹਜੇ ਅਸੀਂ ਲਾਇਆ ਹੀ ਆ ਇੱਥੇ ਐਸੇ ਚ ਆ ਗਿਆ ਹਾਂ ਵੀ ਤੁਸੀਂ ਮੇਰੇ ਕੋਲ ਹੀ ਨਹੀਂ ਆਏ ਵੀ ਤੂੰ ਜਿਹੜਾ 6 ਦਿਨ ਹੋ ਗਏ ਤੇਰੇ ਇਲਾਕੇ 'ਚ ਘਟਨਾ ਵਾਪਰੀ ਨੂੰ ਤੂੰ ਸੁਤਤਾ ਪਿਆ ਸੀ ਹੂੰ ਤੇਰਾ ਫਰਜ ਮੰਨਦਾ ਸੀ ਗੱਲ ਕਰਨ ਦਾ ਹੂੰ ਪਰ ਉਹਨੇ ਨਹੀਂ ਕੀਤੀ ਜਦੋਂ ਅਸੀਂ ਇੱਥੇ ਲਿਆ ਕੇ ਰੱਖ ਲਏ ਤੇ ਘੰਟੀ ਜੀ ਕਹਿੰਦਾ ਮੈਂ ਖੰਗਾਲ ਕਿਲੇ ਹੋਣਾ ਕਹਿੰਦਾ ਕੈਮਰੇ ਖੋਲਣ ਜਾਵੜਿਆ ਹੂੰ ਫਿਰ ਤੈਂ ਮੀਂਹ ਨਿਕਲ ਗਿਆ ਫਿਰ ਬੰਦਾ ਵੀ ਫੜ ਲਿਆ ਹੂੰ ਵੇਖੋ ਕੀ ਕਾਰਵਾਈ ਕਰਦੇ ਆ ਜਿਵੇਂ ਪਹਿਲਾਂ 5 ਦਿਨ ਰੱਖੀ ਰੱਖਿਆ ਤੇ ਬੰਦਾ ਵਿਚਾਰਾ ਮਜ਼ਦੂਰ ਬੰਦਾ ਫਸਾਤਾ ਲਿਆ ਗਰਾਮੇਣੇ ਦਾ ਹੂੰ ਨੁਲਕ ਦੇ ਬੰਦੇ ਨੂੰ ਵਿਚਾਲਿਆ ਉਹ ਕੰਮ ਤਾਂ ਹੋ ਨਹੀਂ ਦੇਣਾ ਸੀ ਸਹੀ ਬੰਦਾ ਫੜਿਆ ਜਾਵੇ ਉਹਦੇ ਤੇ ਐਫ ਆਈ ਆਰ ਉਹਦੀ ਉਹਦੀ ਪਰਚਾ ਹੋ ਜਾਈ ਫਿਰ ਜਾ ਕੇ ਕੋਈ ਗੱਲਬਾਤ ਬਣੂਗੀ ਉਹ ਨਾ ਚਿਰ ਕੁਝ ਨਹੀਂ ਬਣਨਾ ਵੇਖੋ 3 ਦਿਨ ਮੌਤ ਹੋਈ ਨੂੰ ਵੀ ਹੋ ਗਿਆ ਪਰ ਕਿਤੇ ਨਾ ਕਿਤੇ ਆਉਂਦੇ ਰਹੇ ਕਿਉਂਕਿ ਇਹ ਗੱਲ ਜਰੂਰ ਹੁੰਦੀ ਆ ਜਿਹੜਾ ਬੰਦਾ ਗਰੀਬ ਮਜ਼ਦੂਰ ਹੁੰਦਾ ਆਪਾਂ ਸਾਰੇ ਉਸੇ ਕੈਟਾਗਰੀ 'ਚ ਹੀ ਆਉਣੇ ਆ ਵੀ ਉਹੀ ਕਮਾਉਣਾ ਹੁੰਦਾ ਤੇ ਉਹੀ ਆਪਾਂ ਖਾਣਾ ਹੁੰਦਾ ਉਹਨੇ ਆਪ ਦਾ ਕਮਾਉਣਾ ਜਾਂ ਖਾਣ ਠੀਕਾ ਆਹੀ 4 ਦਿਨ ਜਿਹੜੇ ਕੰਮ ਦੇ ਹੁੰਦੇ ਆ ਹਾਦਸਾ ਹੋਇਆ ਮੌਤ ਇਸ ਵੀਰ ਦੀ ਹੋ ਗਈ ਆ ਪਰ ਇਹ ਇਨਾਂ ਦੇ ਦੱਸਣ ਦੇ ਮੁਤਾਬਕ ਕੋਈ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਰਹੇ ਸਾਡੇ ਨਾਲ ਉਹਨਾਂ ਨੇ ਗੱਲ ਵੀ ਜਿਹੜੀ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਹੋ ਸਕਦਾ ਜੇ ਸਹੀ ਤਰੀਕੇ ਨਾਲ ਜਾਂ ਹੋ ਸਕਦਾ ਵੇਖੋ ਪਰਿਵਾਰ ਨੇ ਇਲਾਜ ਕਰਾਇਆ ਜੇ ਪ੍ਰੋਪਰ ਤਰੀਕੇ ਨਾਲ ਇਲਾਜ ਵੀ ਹੁੰਦਾ ਜਾਂ ਜਿਹਦੇ ਤੋਂ ਇਹ ਐਕਸੀਡੈਂਟ ਹੋਇਆ ਮੈਂ ਉਹਨੂੰ ਵੀ ਕਹਿੰਨਾ ਜੇ ਉਹ ਵੀਰ ਕਿਤੇ ਰੁਕ ਜਾਂਦਾ ਟਰਾਲੇ ਵਾਲ ਦਾ ਠੀਕ ਆ ਕੋਈ ਦੁਸ਼ਮਣੀ ਨਹੀਂ ਸੀ ਇਹ ਘਟਨਾ ਵਾਪਰ ਗਈ ਲੈ ਜਾਂਦਾ ਨਾਲ ਹਮਦਰਦੀ ਦਿਖਾਉਂਦਾ ਤੇ ਸ਼ਾਇਦ ਆ ਨੌਬਤ ਵੀ ਨਾ ਹੁੰਦਾ ਹੋ ਸਕਦਾ ਉਸ ਵੀਰ ਦੀ ਜਿਹੜੀ ਜਾਨ ਆ ਉਹ ਵੀ ਬਚ ਜਾਂਦੀ ਹੁਣ ਪਤਾ ਲੱਗਿਆ ਟਰਾਲੇ ਵਾਲੇ ਦਾ ਕਿੱਥੋਂ ਦਾ ਕਿਹੜਾ ਪਿੰਡ ਲੱਗ ਗਿਆ ਪਤਾ ਲੱਗ ਗਿਆ ਪਤਾ ਜੀ ਹਾਂ ਟਰਾਲਾ ਖੱਟੜੀ ਖੜਾ ਹਮ ਟਰੈਕਟਰ ਸੀ ਬਰਡੇ ਵਾਲੇ ਕੋਠਿਆਂ ਦਾ ਕੋਟਲੀ ਦਾ ਹਮ ਪਰ ਬਹੁਤ ਹੀ ਕਹਿੰਦੇ ਚੋਰ ਜਿਹੜਾ ਹੁੰਦਾ ਨਾ ਹਮ ਚੋਰ ਜਿੰਨਾ ਹੀ ਮਰਜ਼ੀ ਛਿਆਰ ਹੋਵੇ ਹਮ ਪਰ ਉਹ ਨਿਸ਼ਾਨੀਆਂ ਪਿੱਛੇ ਛੱਡ ਕੇ ਜਾਂਦਾ ਹਮ ਟਰਾਲਾ ਉਹਨੇ ਲਿਆ ਕੇ ਖਚੜੀ ਖੜਿਆ ਗਿਆ ਹਮ ਪੜਤਾਲ ਹੋ ਗਈ ਪਰ ਅਸੀਂ ਫੇਰ ਵੀ ਪ੍ਰਸ਼ਾਸਨ ਨੂੰ ਇਹ ਨਹੀਂ ਕਿਹਾ ਵੀ ਸਾਡਾ ਮਰਜ਼ਮੋ ਆ ਹਮ ਪੜਤਾਲ ਤੁਸੀਂ ਕਰੋ ਹਮ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਤੁਸੀਂ ਪਤਾ ਕਰੋ ਹਮ ਜਿਹੜਾ ਸਾਡਾ ਮਰਜ਼ਮਾ ਜਿੰਨੇ ਸਾਡੇ ਬੇਟੇ ਨੂੰ ਮਾਰਿਆ ਹਮ ਜਿੰਨੇ ਵੇਚ ਮਾਰਿਆ ਹਮ ਜੋ ਚੱਕ ਲੀਨਦਾ ਤਾਂ ਕੋਈ ਵੱਡੀ ਗੱਲ ਨਹੀਂ ਸੀਗੀ ਹਾਂ ਬਿਲਕੁਲ ਹਾਂ ਉਹ ਜੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਵੀ ਇਹ ਥੋੜਾ ਕੰਮ ਆ ਫੜਦਾ ਤੇ ਘੰਟੇ ਦੇ ਅੰਦਰ ਹੀ ਮਰਜਮੇ ਉਹਨਾਂ ਨੇ ਬੇਸ ਕਰਦਾ ਕਹਿੰਦੇ ਫਲਾਣਾ ਦੇਖੋ ਤੁਸੀਂ ਤਿੰਨ ਦਿਨ ਇਹ ਲਾਭਦੇ ਰਹੇ ਕਰਦੇ ਰਹੇ ਠੀਕਾ ਪੁਲਿਸ ਪ੍ਰਸ਼ਾਸਨ ਦੀਆਂ ਮਿੰਤਾਂ ਵੀ ਕਰਦੇ ਰਹੇ ਪਰ ਅੱਜ ਹੁਣ ਤੁਸੀਂ ਇਹ ਦੇਖੋ ਆਪਾਂ ਕਈ ਵਾਰੀ ਇਹ ਸੁਭਾਵਕ ਕਹਿ ਦਿੰਦੇ ਆਂ ਵੀ ਹਰ ਪਾਸਿਓਂ ਪਬਲਿਕਾ ਜਿਹੜੀ ਆਉਂਦੀ ਆ ਉਹ ਕਿਤੇ ਨਾ ਕਿਤੇ ਜਾ ਕੇ ਹਰਾਸਮੈਂਟ ਹੁੰਦੀ ਆ ਪਬਲਿਕ ਨੂੰ ਔਖਾ ਹੋ ਜਾਂਦਾ ਚੌਂਕ 'ਚ ਡੈੱਡ ਬਾਡੀ ਰੱਖ ਲਈ ਜਾਂ ਧਰਨਾ ਲੱਗ ਗਿਆ ਹੁਣ ਕਾਰਨ ਇਹ ਆ ਵੀ ਆਖਰਕਾਰ ਇਹ ਧਰਨਾ ਲਾਉਣ ਦੀ ਨੌਬਤ ਕਿਉਂ ਆਈ ਕਿਉਂ ਇਹ ਡੈੱਡ ਬਾਡੀ ਇੱਥੇ ਰੱਖਣੀ ਪਈ ਕਿਉਂਕਿ ਜਦੋਂ ਇਹਨਾਂ ਨੂੰ ਲੱਗਿਆ ਵੀ ਸਾਨੂੰ ਇਨਸਾਫ਼ ਮਿਲਦਾ ਨਹੀਂ ਸਭ ਤੋਂ ਵੱਡੀ ਗਲਤੀ ਤਾਂ ਉਸ ਵੀਰ ਦੀ ਆ ਜਿਹਦੇ ਨਾਲ ਇਹਦਾ ਐਕਸੀਡੈਂਟ ਹੋਇਆ ਉਹਨੂੰ ਰੋਕਣਾ ਚਾਹੀਦਾ ਸੀਗਾ ਉਹਨੂੰ ਉੱਥੇ ਬੈਠਣਾ ਚਾਹੀਦਾ ਸੀ ਨਾਲ ਜਾਣਾ ਚਾਹੀਦਾ ਸੀ ਠੀਕ ਹੈ ਮੈਂ ਤਾਂ ਜਿਹੜੀ ਹਮਦਰਦੀ ਉਹ ਜਿਤਾਉਣੀ ਚਾਹੀਦੀ ਸੀ ਪਰ ਹੁਣ ਇਹਨਾਂ ਨੇ ਦੱਸਿਆ ਵੀ 1 ਘੰਟਾ ਇੱਥੇ ਜਿਹੜਾ ਇਹਨਾਂ ਨੂੰ ਬੈਠਿਆਂ ਨੂੰ ਜਦੋਂ ਹੋਇਆ ਉਦੋਂ ਮੁਰਜੰਬੀ ਲੱਭਿਆ ਗਿਆ ਉਹ ਸਾਧਨ ਵੀ ਲੱਭੇ ਗਏ ਜਿਹਦੇ ਨਾਲ ਇਸ ਵੀਰ ਦਾ ਐਕਸੀਡੈਂਟ ਹੋਇਆ ਦੱਸਣ ਦੇ ਮੁਤਾਬਕ ਇਹੀ ਮੁੰਡਾ ਜਿਹੜਾ ਘਰ ਦੇ ਵਿੱਚ ਕਮਾਉਣ ਵਾਲਾ ਸੀ ਬਹੁਤ ਜ਼ਿਆਦਾ ਅਤ ਦੀ ਜਿਹੜੀ ਗਰੀਬੀ ਸੀ ਇਸ ਪਰਿਵਾਰ ਦੇ ਵਿੱਚ ਕੋਸ਼ਿਸ਼ ਮੈਂ ਕਰੂੰਗਾ ਕਿ ਇਸ ਪਰਿਵਾਰ ਦੇ ਇਸ ਵੀਰੇ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਈ ਜਾ ਸਕਣ ਕਿਉਂਕਿ ਆਰਥਿਕ ਪੱਖ ਤੇ ਵੀ ਇਹਦੀ ਕੋਈ ਮਦਦਤਾ ਜਿਹੜੀ ਹੋ ਸਕੇ ਠੀਕ ਹੈ ਜਿਹੜੀ ਘਟਨਾ ਘਟ ਗਈ ਪਾਣਾ ਵਾਪਰ ਗਿਆ ਇਹ ਵੀਰ ਨੇ ਵਾਪਸ ਨਹੀਂ ਆਉਣਾ ਪਰ ਹੋ ਸਕੇ ਚੀਜ਼ ਚਾਹੀਦੀ ਹੈ ਵੀ ਆ ਨੌਬਤ ਨਹੀਂ ਆਉਣ ਦੇਣੀ ਚਾਹੀਦੀ ਕਾਰਵਾਈ ਤੇ ਹੁਣ ਵੀ ਹੋਈ ਆ ਇਹ ਚ ਕੋਈ ਦੋਰ ਰਹਿਣੀ ਕਾਰਵਾਈ ਹੁਣ ਵੀ ਹੋਈ ਆ ਹੁਣ ਮੁਰਜ਼ਮ ਵੀ ਲੱਭ ਲਿਆ ਗਿਆ ਪਰਚਾ ਵੀ ਕੱਟਿਆ ਜਾਊ ਸਾਰਾ ਕੁਝ ਹੋਊਗਾ ਪਰ ਇਹ ਚੀਜ਼ਾਂ ਪਹਿਲਾਂ ਹੀ ਕਿਤੇ ਕਰ ਲੈਂਦੀਆਂ ਜਾਣ ਤੇ ਆ ਜਿਹੜੀ ਨੌਬਤਾਂ ਇਹ ਜਿਹੜੀ ਗੱਲ ਆ ਉਹ ਨਹੀਂ ਹੋਣੀ ਸੀ ਅੱਛਾ ਆਪਣਾ ਪ੍ਰਧਾਨ ਜੀ ਇਹਨਾਂ ਦੇ ਪਰਿਵਾਰ 'ਚ ਹੁਣ ਇਹ ਮੁੰਡਾ ਸੀਗਾ ਕਮਾਉਣ ਵਾਲਾ ਬਾਪੂ ਬਜ਼ੁਰਗਾਂ ਹਾਂ ਬਜ਼ੁਰਗਾ ਵਿਚਾਰਾ ਕੀ ਕਰ ਉਹ ਕੀ ਗਰੀਬ ਤਾਂ ਯਾਰਾ ਜਦੋਂ ਤੁਹਾਨੂੰ ਪਤਾ ਮੋੜ ਤੋਂ ਗਰੀਬੀ ਹੋਵੇ ਤਾਂ ਬਜ਼ੁਰਗੀ ਹੁੰਦਾ ਨੌਜਵਾਨ ਵੀ ਬਜ਼ੁਰਗੀ ਹੁੰਦਾ ਕੁਝ ਪੜਿਆ ਲਿਖਿਆ ਸੀ ਨੌਜਵਾਨ ਵਿਚਾਰਾ ਪੜਿਆ ਸੀ 12ਵੀਂ ਪਾਸ ਸੀਗਾ ਛੋਟਾ ਭਰਾ ਪੜਦਾ ਹਾਂ ਛੋਟਾ ਭਰਾ ਪੜਦਾ 12ਵੀਂ ਪਾਸ ਕਰਕੇ ਵੀ ਹੁਣ ਥੋੜੀ-ਮੋਟੀ ਮਿਹਨਤ ਮਜ਼ਦੂਰੀ ਕਰਕੇ ਅੱਗੇ ਵਧਣ ਦੀ ਵਿਚਾਰਾ ਕਰੀ ਜਾਂਦਾ ਸੀ ਹੁਣ ਕੋਈ ਕੰਮ ਕਰਤੇ ਲੱਗਿਆ ਵਸੀਆਂ ਹਾਏ ਮਿਸਤਰੀ ਨਧਿਆੜੀ ਜਾ ਕੇ ਵਿਚਾਰਾ ਓਪਨ ਪੜਦਾ ਵੀ ਸੀਗਾ ਨਾਲ ਨਾਲ ਨਿਕਲ ਨਾ ਪੜਦਾ ਵੀ ਸੀ ਵੇਖੋ ਇੱਕ ਕਿਰਤੀ ਨੌਜਵਾਨ ਸੀ ਆਪਦਾ ਪਰਿਵਾਰ ਪਾਲ ਰਿਆ ਸੀ ਪੜਨ ਪਲੱਸ 2 ਕਰਨ ਤੋਂ ਬਾਅਦ ਜਿਹੜਾ ਹੈਗਾ ਉਹ ਕੋਸ਼ਿਸ਼ ਵੀ ਕਰ ਰਿਹਾ ਸੀਗਾ ਠੀਕ ਆ ਪਰ ਮੈਂ ਬੇਨਤੀ ਜ਼ਰੂਰ ਕਰਦਾ ਵੇਖੋ ਇਹਨਾਂ ਦੀਆਂ ਮਜਬੂਰੀ ਆ ਇਹਨਾਂ ਦਾ ਕੋਈ ਜੀ ਨਹੀਂ ਕਰਦਾ ਸੀ ਇਹ ਸਾਰੇ ਕਿਉਂਕਿ ਇਹ ਗੱਲ ਨਾ ਸਮਝਿਆ ਕਰੋ ਕਿ ਇਹ ਮਜ਼ਦੂਰ ਆ ਇਹ ਦਿਹਾੜੀ ਕਰਨ ਵਾਲੇ ਆ ਇਹਨਾਂ ਦੇ ਪੱਖ 'ਚ ਅਸੀਂ ਬੋਲਣ ਆਣੀਆਂ ਖੜਨਾ ਨਹੀਂ ਸਾਡਾ ਸਾਰਿਆਂ ਦਾ ਫਰਜ਼ ਹੈ ਕਿਉਂਕਿ ਇੱਕ ਬੰਦੇ ਦੀ ਜ਼ਿੰਦਗੀ ਤੋਂ ਕੀਮਤੀ ਕੋਈ ਚੀਜ਼ ਨਹੀਂ ਹੁੰਦੀ ਇੱਥੇ ਅਮੀਰ ਗਰੀਬ ਜਾਂ ਤਕੜਾ ਮਾੜਾ ਉਹ ਗੱਲ ਮੈਟਰ ਇਹ ਬਣਦਾ ਕਿ ਆਖਰ ਇਨਸਾਫ ਇਸ ਪਰਿਵਾਰ ਨੂੰ ਮਿਲਣਾ ਚਾਹੀਦਾ ਜੇ ਉਹ ਵੀਰ ਕਿਤੇ ਉਦੋਂ ਹੀ ਖੜ ਜਾਂਦਾ ਤੇ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਮਦਦ ਹੁੰਦੀ ਹੋ ਸਕਦਾ ਉਹਦਾ ਬਜਾਨ ਬਚ ਜਾਂਦੀ ਇਲਾਜ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਹੁੰਦਾ ਉਹਨੇ ਵੀਕਲਾ ਜਿਹੜੇ ਆਪਣੇ ਅੱਡੋ ਅੱਡ ਕਿਤੇ ਟਿਕਾਣਿਆਂ ਤੇ ਖਲਾਰ ਤੇ ਵੀ ਸ਼ਾਇਦ ਬਚ ਜਾ ਪਰ ਨਹੀਂ ਇਸ ਤਰੀਕੇ ਨਾਲ ਨਹੀਂ ਹੁਣ ਅਸੀਂ ਹੁਣ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਵੀ ਇਨਸਾਫ ਹੋਊਗਾ ਜਾਂ ਅਸੀਂ ਉਹਦੇ ਤੇ ਪਰਚਾ ਕਟਾਂਗੇ ਜਾਂ ਕਾਰਵਾਈ ਕਰਾਂਗੇ ਹਾਂ ਕਹਿੰਦੇ ਤਾਂ ਹੈਗੇ ਪਰ ਅਸੀਂ ਉਹਨਾਂ ਜਰ ਉੱਠਣ ਵਾਲਿਆਂ ਜੁਣੀ ਜੀ ਐਫ ਆਈ ਆਰ ਦੀ ਕਾਪੀ ਦੇਣ ਸਾਨੂੰ ਮਰਜ ਨੂੰ ਅੰਦਰ ਕੰਨ ਟਰੈਕਟਰ ਨਾਲ ਲਿਆ ਕੇ ਲਾਉਣ ਜੀ ਫੇਰ ਜੇ ਆਪਾਂ ਉਹ ਗੱਲ ਬਣ ਜਾਈ ਨੀ ਤਾਂ ਅਸੀਂ ਉੱਠਣ ਵਾਲੇ ਜੀ ਅੱਛਾ ਬਾਪੂ ਉਹ ਤਾਂ ਬਜ਼ੁਰਗ ਨੌਜਵਾਨ ਦਾ ਮਾਤਾ ਵੀ ਹੈਗੀ ਆ ਹਾਂ ਮਾਤਾ ਵੀ ਹੈਗੀ ਆ ਉਹਦਾ ਬਹੁਤ ਬੁਰਾ ਹਾਲ ਆ ਵਿਚਾਰੀ ਦਾ ਜੀ ਕਿਉਂਕਿ ਤੁਹਾਨੂੰ ਇਹ ਹਾਲਾਤ ਵਿਖਾਏ ਆ ਜਿਹੜਾ ਜੈਤੋ ਚੌਂਕ ਦੇ ਵਿੱਚ ਕੋਟਕੁਪੁਰਾ ਇੱਧਰ ਉਸ ਵੀਰ ਦੀ ਡੈੱਡ ਬਾਡੀ ਪਈਆ ਪਰਿਵਾਰ ਵੀ ਬੈਠਾ ਆ ਉਹਦੀ ਮਾਤਾ ਗੱਲ ਕਰਨ ਦੇ ਹਾਲਾਤ ਹਾਲਤ ਦੇ ਵਿੱਚ ਨਹੀਂ ਆ ਇਹ ਚੀਜ਼ ਵੀ ਆਪਾਂ ਦੇਖੀ ਆ ਪਰ ਕਿਤੇ ਨਾ ਕਿਤੇ ਚਾਹੀਦਾ ਪ੍ਰਸ਼ਾਸਨ ਸੋ ਜਿਹੜਾ ਤੁਹਾਨੂੰ ਮਸਲਾ ਦਿਖਾਇਆ ਪਰ ਇਨਸਾਨੀਅਤ ਤੌਰ ਤੇ ਸਾਨੂੰ ਨਾਲ ਖੜਨਾ ਚਾਹੀਦਾ ਜਰੂਰ ਕਿਉਂਕਿ ਇਸ ਪਰਿਵਾਰ ਦੀ ਮਦਦ ਹੋ ਸਕੇ ਆਪਾਂ ਸਾਰੇ ਰਲ ਮਿਲ ਕੇ ਇਸ ਪਰਿਵਾਰ ਦੇ ਨਾਲ ਖੜਨ ਦਾ ਯਤਨ ਕਰੀਏ ਜੁੜੇ ਰੂ ਮਰਨਾ ਜਿਸ ਕਰਨ ਸਿੰਘ ਮਲੂਕਾ ਧੰਨਵਾਦ ਜੀ